ਸਿਰਫ ਤੇ ਸਿਰਫ ਅੰਦਰ ਦਾ ਭੋਲਾਪਨ ਕੰਮ ਆਉਂਦਾ, ਕੋਈ ਵਿਸ਼ਵਾਸ ਰੱਖ ਕੇ ਅਰਦਾਸ ਕਰੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਦਰਬਾਰ ਸ਼੍ਰੀ ਅਨੰਦਪੁਰ ਸਾਹਿਬ ਸਜਦਾ ਹੈ। ਇਤਿਹਾਸ ਕਹਿੰਦਾ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀਆਂ ਦਾ ਬਹੁਤ ਸਤਿਕਾਰ ਕਰਨ। ਕੋਈ ਕਵੀ ਆ ਜਾਏ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੂੰ ਸੁਣਦੇ ਨੇ, ਇਨਾਮ ਦਿੰਦੇ ਨੇ। ਬਵੰਜਾ ਕਵੀ ਪਾਤਸ਼ਾਹ ਦੇ ਦਰਬਾਰ ਵਿੱਚ ਰਹਿੰਦੇ ਸੀ। ਕਲਗੀਧਰ ਪਾਤਸ਼ਾਹ ਦੀ ਮਹਿਮਾ ਸੁਣ ਕੇ ਪਹਾੜੀ ਰਿਆਸਤ ਕਟੋਚ ਰਿਆਸਤ ਤੋਂ ਇੱਕ ਗਰੀਬ ਜਿਹਾ ਕਵੀ ਆ ਗਿਆ। ਉਹਨੂੰ ਲਿਖਣ ਦਾ, ਗਾਉਣ ਦਾ ਸ਼ੌਕ ਸੀ। ਉਹਨੂੰ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀਆਂ ਦੀ ਬਹੁਤ ਕਦਰ ਕਰਦੇ ਨੇ। ਚਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਚੱਲਦੇ ਹਾਂ, ਸ਼ਾਇਦ ਇੱਕ ਦੋ ਚਾਰ ਦਸ ਦਮੜੇ ਦੇ ਦੇਣ, ਕਿਤੇ ਮੈਨੂੰ ਵੀ ਦੋ ਚਾਰ ਮੋਹਰਾਂ ਮਿਲ ਗਈਆਂ, ਮੇਰੇ ਦਿਨ ਬਦਲ ਜਾਣਗੇ। ਆਸ ਸਿਰਫ ਇੱਕ ਦੋ ਚਾਰ ਮੋਹਰਾਂ ਦੀ। ਔਰ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਆਇਆ, ਉਹਨੇ ਆ ਕੇ ਸਿੱਖਾਂ ਨੂੰ ਪੁੱਛਿਆ, ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀ ਦਰਬਾਰ ਕਦੋਂ ਲਾਉਂਦੇ ਆ? ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀ ਦਰਬਾਰ ਕਦੋਂ ਕੁ ਲਾਉਂਦੇ ਨੇ? ਜਿਹੜਾ ਮੂਹਰੇ ਚੌਧਰੀ ਖੜਾ ਕੀਤਾ ਸੀ ਸੇਵਾਦਾਰ, ਕਈ ਵਾਰ ਹੁੰਦੇ ਸੇਵਾਦਾਰ ਹੀ ਆ, ਅਸੀਂ ਚੌਧਰੀ ਬਣ ਜਾਂਦੇ। ਚੌਧਰੀ ਸਮਝਦੇ ਹੋ, ਹਰ ਗੱਲ ਉੱਤੇ ਮੂਹਰੇ ਰੋਹਬ ਪਾਉਣਾ ਹੁੰਦਾ, ਸਭ ਕੁਝ ਗੁਰੂ ਘਰ ਦਾ ਹੀ ਹੈ। ਬੰਦਾ ਕਹਿੰਦਾ ਮੈਂ ਜੋ ਕਰ ਰਿਹਾ, ਮੇਰੇ ਤੋਂ ਪੁੱਛ ਕੇ ਚੱਲੋ, ਮੇਰੇ ਰਾਹੀਂ ਚੱਲੋ। ਉਹ ਬੰਦਾ ਆਪਣੇ ਆਪ 'ਚ ਚੌਧਰੀ ਬਣ ਜਾਂਦਾ। ਸੰਗਤ ਦਾ ਦਿੱਤਾ ਹੁੰਦਾ, ਗੁਰੂ ਦਰ ਦਾ ਹੁੰਦਾ, ਐਵੇਂ ਬਸ ਮੂਹਰੇ ਉਹਨੇ ਮਹਾਨ ਕੀਤਾ ਹੋਇਆ। ਮੂਹਰੇ ਇੱਕ ਸਿੱਖ ਖੜਾ ਚੌਧਰੀ, ਉਹ ਕਹਿੰਦਾ ਵੀ ਹਾਂ ਤੂੰ ਕੀ ਲੈਣਾ? ਉਹ ਕਹਿੰਦਾ ਜੀ ਮੈਂ ਵੀ ਇੱਕ ਛੋਟਾ ਜਿਹਾ ਕਵੀ ਹਾਂ। ਕਹਿੰਦੇ ਤੇਰੇ ਕੱਪੜੇ ਕਵੀਆਂ ਵਾਲੇ ਆ? ਆ ਤੇਰੇ ਕੱਪੜੇ ਕਵੀਆਂ ਵਾਲੇ ਲੱਗਦੇ ਆ? ਪੈਰਾਂ ਦਾ ਜੋੜਾ ਤੇਰਾ ਟੁੱਟਿਆ ਹੋਇਆ, ਕੱਪੜੇ ਤੇਰੇ ਮੈਲੇ ਨੇ, ਸ਼ਕਲ ਤੋਂ ਤੂੰ ਕੋਈ ਮੰਗਤਾ ਭਿਖਾਰੀ ਲੱਗਣਾ, ਤੂੰ ਕਹਿੰਦਾ ਮੈਂ ਕਵੀ ਹਾਂ, ਕਵੀ ਇੱਦਾਂ ਦੇ ਹੁੰਦੇ ਨੇ? ਉਹ ਵਿਚਾਰੇ ਨੇ ਹੱਥ ਜੋੜ ਕੇ ਕਿਹਾ ਜੀ ਹੈ ਮੈਂ ਕਵੀ ਹਾਂ, ਠੀਕ ਆ, ਮੈਂ ਗਰੀਬ ਜ਼ਰੂਰ ਹੈ, ਪਰ ਮੈਨੂੰ ਲਿਖਣ ਦਾ ਗਾਉਣ ਦਾ ਸ਼ੌਕ ਹੈ, ਮੈਂ ਇੱਕ ਕਵੀ ਹਾਂ। ਤਾਂ ਉਹ ਮੋਹਰਿਓਂ ਕਵੇ ਤੂੰ ਕੋਈ ਮੰਗਤਾ ਭਿਖਾਰੀ ਲੱਗਣਾ, ਤੇਰੇ ਕੱਪੜੇ ਕਵੀਆਂ ਵਾਲੇ ਨੇ। ਤਾਂ ਉਹ ਇੰਨੀ ਗੱਲ ਉਹ ਸਿੱਖ ਦੇ ਔਖੇ ਬਚਨ ਸੁਣ ਕੇ ਉਹ ਵਿਚਾਰਾ ਗਰੀਬ ਜਰ ਗਿਆ। ਉਹਨੇ ਹੱਥ ਜੋੜ ਲਏ, ਮੋਹਰਿਓਂ ਨਹੀਂ ਕੁਝ ਵੀ ਬੋਲੇ। ਇੰਨੇ ਨੂੰ ਗੁਰੂ ਨੇ ਕਲਾ ਵਰਤਾਈ, ਇੱਕ ਸਿੱਖ ਗੁਰੂ ਦਾ ਹੋਰ ਆ ਗਿਆ। ਉਹਨੇ ਮੋਢੇ ਤੇ ਹੱਥ ਧਰ ਕੇ ਕਿਹਾ, ਕਹਿੰਦਾ ਕੋਈ ਗੱਲ ਨਹੀਂ ਬਈ, ਕੀ ਗੱਲ ਹੋਈ, ਕੌਣ ਹੈ ਤੂੰ? ਕਹਿੰਦਾ ਜੀ ਮੈਂ ਇੱਕ ਛੋਟਾ ਜਿਹਾ ਕਵੀ ਹਾਂ, ਪਰ ਇਹ ਸਿੰਘ ਸਾਹਿਬ ਮੇਰੇ ਤੇ ਸਤ ਕਰ ਨਹੀਂ ਰਹੇ ਵਿਸ਼ਵਾਸ। ਉਹਨਾਂ ਕਿਹਾ ਕੋਈ ਗੱਲ ਨਹੀਂ, ਤੂੰ ਕਵੀ ਹੈ, ਪਹਿਲਾਂ ਲੰਗਰ ਪ੍ਰਸ਼ਾਦਾ ਛਕ, ਦੂਰੋਂ ਆਇਆ, ਸ਼ਾਮਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀ ਦਰਬਾਰ ਲਾਉਂਦੇ ਨੇ, ਉਦੋਂ ਤੂੰ ਫਲਾਨੀ ਜਗ੍ਹਾ ਤੇ ਉੱਥੇ ਤਖਤ ਕੇਸਗੜ੍ਹ ਸਾਹਿਬ ਆ ਜਾਈਂ।
ਉੱਥੇ ਤਖਤ ਕੇਸਗੜ੍ਹ ਸਾਹਿਬ ਆ ਜੀ। ਉਹਨੇ ਜਗ੍ਹਾ ਦੱਸ ਦਿੱਤੀ, ਪਹਿਲਾਂ ਲੰਗਰ ਭੋਜਨ ਪ੍ਰਸ਼ਾਦਾ ਛਕ, ਫਲਾਨੀ ਜਗ੍ਹਾ ਤੇ ਫਿਰ ਕਿਲੇ ਦੇ ਬਾਹਰ ਦਰਬਾਰ ਲੱਗਦਾ, ਉੱਥੇ ਆ ਜਾਈਂ ਬਈ। ਉਹਨੇ ਲੰਗਰ ਪ੍ਰਸ਼ਾਦਾ ਛਕਿਆ, ਮਨ ਨੂੰ ਸ਼ਾਂਤੀ ਆਈ ਵੇ ਚਲੋ ਸਾਰੇ ਸਿੰਘ ਇੱਕੋ ਜਿਹੇ ਨਹੀਂ। ਇੱਕ ਜਣੇ ਨੇ ਔਖਾ ਹੋ ਕੇ ਬੋਲਿਆ, ਦੂਜਾ ਬੜੀ ਨਿਮਰਤਾ 'ਚ ਬੋਲਿਆ। ਇੱਕ ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ, ਜੇ ਤੁਸੀਂ ਧਰਮ ਦੇ ਰਾਹ ਤੇ ਤੁਰੋ ਤਾਂ ਤੁਹਾਨੂੰ ਦੋਏ ਚੀਜ਼ਾਂ ਮਿਲਣਗੀਆਂ। ਧਰਮ ਦੇ ਰਾਹ ਉੱਤੇ ਮਾੜੇ ਬੰਦੇ ਵੀ ਮਿਲਣਗੇ, ਚੰਗੇ ਵੀ ਮਿਲਣਗੇ। ਗੁਰਦੁਆਰੇ ਜਾਓਗੇ ਕਈ ਵਾਰ ਔਖਾ ਫਿੱਕਾ ਬੋਲਣ ਵਾਲੇ ਵੀ ਮਿਲਦੇ ਨੇ ਤੇ ਦੂਜੇ ਪਾਸੇ ਚੰਗੇ ਵੀ ਮਿਲਣਗੇ। ਜੇ ਕੋਈ ਔਖਾ ਬੋਲੇ ਉਹਨੂੰ ਸੁਣ ਕੇ ਜਰ ਲੈਣਾ ਚਾਹੀਦਾ। ਜੇ ਤੁਹਾਡੇ ਅੰਦਰ ਜਰਨ ਸ਼ਕਤੀ ਵੱਧ ਗਈ, ਗੁਰੂ ਨੇ ਉਸੇ ਵਕਤ ਕੋਈ ਐਸਾ ਸਿੱਖ ਵੀ ਘੱਲ ਦੇਣਾ ਜਿਹੜਾ ਤੁਹਾਨੂੰ ਬਹੁਤ ਪਿਆਰ ਨਾਲ ਬੁਲਾਏਗਾ। ਮੈਂ ਇਹ ਦਰਬਾਰ ਸਾਹਿਬ ਵੇਖਿਆ ਸਾਧ ਸੰਗਤ, ਉੱਥੇ ਕਈ ਵਾਰ ਕੋਈ ਕਿਸੇ ਨੂੰ ਔਖਾ ਬੋਲਦਾ, ਜੇ ਉਹ ਮੋਹਰਿਓਂ ਹੱਥ ਜੋੜ ਕੇ ਸੱਤ ਵਚਨ ਕਹਿ ਦੇ, ਦਸ ਕਦਮ ਨਹੀਂ ਜਾਓਗੇ। ਜਦੋਂ ਗੁਰੂ ਰਾਮਦਾਸ ਮਹਾਰਾਜ ਕੋਈ ਇਦਾਂ ਦਾ ਸਿੱਖ ਘੱਲਣਗੇ ਜਿਹਦੇ ਦਰਸ਼ਨ ਕਰਕੇ ਤੁਹਾਡਾ ਮਨ ਤਨ ਠਰ ਜਾਏਗਾ ਅੰਦਰੋਂ। ਤਾਂ ਉਹ ਸਿੱਖ ਨੇ ਉਹਨੂੰ ਕਿਹਾ ਭੋਜਨ ਪ੍ਰਸ਼ਾਦਾ ਛਕ, ਸ਼ਾਮਾਂ ਨੂੰ ਦਰਬਾਰ ਲੱਗਣਾ, ਕਿਲੇ ਦੇ ਬਾਹਰ ਆ ਜਾਈਂ ਤੂੰ। ਉਹਨੇ ਲੰਗਰ ਪ੍ਰਸ਼ਾਦਾ ਛਕਿਆ, ਮਨ ਸ਼ਾਂਤ ਰਿਹਾ। ਜਦੋਂ ਸ਼ਾਮਾਂ ਨੂੰ ਦਰਬਾਰ ਸਜਿਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਆ ਗਿਆ। ਆ ਕੇ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਮੱਥਾ ਟੇਕਿਆ, ਇੰਤਜ਼ਾਰ ਵਿੱਚ ਬਹਿ ਗਿਆ, ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਵਕਤ ਦੇਣ ਕੋਈ ਕਵਿਤਾ ਪੜ੍ਹਨ ਦਾ। ਕਲਗੀਧਰ ਪਾਤਸ਼ਾਹ ਅੰਦਰ ਦੀਆਂ ਜਾਣਨ ਵਾਲੇ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਖਤ ਤੇ ਬਹਿੰਦਿਆਂ ਨਜ਼ਰ ਹੀ ਉਹਦੇ ਵੱਲ ਗਈ, ਕਿਉਂਕਿ ਗੁਰੂ ਦੀ ਨਜ਼ਰ ਹਮੇਸ਼ਾ ਨੀਵਿਆਂ ਵੱਲ ਪੈਂਦੀ ਹੈ। ਜੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਣੀ ਲਹਿੰਦੇ ਵੱਲ ਦਿੱਤਾ, ਉਹਦਾ ਕਾਰਨ ਹੀ ਇਹ ਸੀ, ਦੁਨੀਆ ਚੜ੍ਹਦੇ ਨੂੰ ਸਲਾਮਾਂ ਕਰਦੀ ਹੈ, ਮੇਰੇ ਗੁਰੂ ਨਾਨਕ ਦਾ ਮੁਖ ਨੀਵਿਆਂ ਵੱਲ ਹੁੰਦਾ ਹੈ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਗੁਰੂ ਦੀ ਨਜ਼ਰ ਹਮੇਸ਼ਾ ਨਿਮਰਤਾ ਵਾਲੇ ਨੀਵੇਂ ਵੱਲ ਰਹਿੰਦੀ ਹੈ। ਪਾਤਸ਼ਾਹ ਦੀ ਤਖਤ ਤੇ ਬਹਿੰਦਿਆਂ ਨਜ਼ਰ ਹੀ ਉਹਦੇ ਤੇ ਗਈ। ਕਹਿੰਦੇ ਜੀ ਤੁਸੀਂ ਕੌਣ ਹੋ? ਉਹਦੇ ਵੱਲ ਸਾਰੇ ਵੇਖਣ ਲੱਗ ਪਏ, ਉੱਠ ਕੇ ਖਲੋ ਗਿਆ। ਕਹਿੰਦਾ ਮਹਾਰਾਜ ਮੈਂ ਕਟੋਚ ਰਿਆਸਤ ਤੋਂ ਆਇਆ, ਮਹਾਰਾਜ ਮੈਂ ਛੋਟਾ ਜਿਹਾ ਇੱਕ ਕਵੀ ਹਾਂ। ਨਾਲ ਉਹਨੇ ਨਿਮਰਤਾ 'ਚ ਕਿਹਾ ਮੈਂ ਛੋਟਾ ਜਿਹਾ ਇੱਕ ਕਵੀ ਹਾਂ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਜੀ ਤੁਹਾਡਾ ਨਾਮ ਕੀ ਹੈ? ਉਹਦੇ ਮਨ 'ਚ ਆਇਆ ਮੈਨੂੰ ਜੀ ਕਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੁਲਾ ਰਹੇ ਨੇ, ਲੋਕ ਤਾਂ ਸਾਨੂੰ ਓਏ ਓਏ ਕਰਕੇ ਬੁਲਾਉਂਦੇ, ਕਿਉਂਕਿ ਨਿਰਧਨ ਬੰਦੇ ਨੂੰ ਕੋਈ ਆਦਰ ਨਹੀਂ ਦਿੰਦਾ। ਜਿੰਨਾ ਮਰਜ਼ੀ ਕੋਈ ਸਮਝਦਾਰ ਹੋਵੇ, ਨਿਰਧਨ ਬੰਦੇ ਨੂੰ ਪਿੰਡ ਵਿੱਚ ਇੰਨਾ ਆਦਰ ਨਹੀਂ ਮਿਲਦਾ ਜਿੰਨਾ ਅਮੀਰ ਨੂੰ ਮਿਲਦਾ। ਮਾਫ ਕਰਿਓ।
ਇਹ ਦੁਨਿਆਵੀ ਤੌਰ ਤੇ ਸੰਸਾਰ ਦੀ ਗੱਲ ਹੈ। ਇਸ ਦੁਨੀਆ ਵਿੱਚ ਲੋਕ ਨਿਰਧਨ ਬੰਦੇ ਨੂੰ ਆਦਰ ਨਹੀਂ ਦਿੰਦੇ, ਭਾਵੇਂ ਪੜ੍ਹਿਆ ਲਿਖਿਆ ਹੋਵੇ, ਤੇ ਜੇ ਕੋਈ ਧਨਵਾਨ ਹੈ ਉਹਦਾ ਆਦਰ ਜ਼ਿਆਦਾ ਹੁੰਦਾ ਹੈ। ਮਨ ਚ ਆਇਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨਾ ਆਦਰ ਕਰ ਰਹੇ। ਪਾਤਸ਼ਾਹ ਕਹਿੰਦੇ ਜੀ ਤੁਹਾਡਾ ਨਾਮ ਕੀ ਹੈ? ਤੇ ਅੱਗੋਂ ਉਹ ਗਰੀਬ ਕਵੀ ਬੋਲਿਆ, ਕਹਿੰਦਾ ਜੀ ਮੇਰਾ ਨਾਮ, ਨਾਮ ਕਾਹਦਾ ਮਹਾਰਾਜ, ਗਰੀਬਾਂ ਦਾ ਕਾਹਦਾ ਨਾਮ ਹੁੰਦਾ ਮਹਾਰਾਜ, ਨਾਮ ਤਾਂ ਅਮੀਰਾਂ ਦਾ ਹੁੰਦਾ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਫਿਰ ਵੀ ਤੇਰਾ ਕੋਈ ਨਾਮ ਹੋਣਾ। ਕਹਿੰਦਾ ਮਹਾਰਾਜ ਗਰੀਬੀ 'ਚ ਤਾਂ ਨਾਮ ਵਿਗੜ ਜਾਂਦੇ ਨੇ, ਨਾਮ ਤਾਂ ਅਮੀਰੀ 'ਚ ਬਣਦੇ ਨੇ। ਇਹ ਸੰਸਾਰ ਦੀ ਸੱਚਾਈ ਹੈ, ਗਰੀਬੀ ਵਿੱਚ ਨਾਮ ਵਾਕਿਆ ਹੀ ਵਿਗੜ ਜਾਂਦਾ ਹੈ, ਅਮੀਰੀ ਵਿੱਚ ਨਾਮ ਦੁਨੀਆ ਵਿੱਚ ਵਧੀਆ ਬਣ ਜਾਂਦੇ ਨੇ। ਉਹੀ ਉਹ ਬੰਦਾ ਹੁੰਦਾ, ਗਰੀਬੀ ਵਿੱਚ ਲੋਕ ਉਹਨੂੰ ਪਰਸੂ ਕਹਿੰਦੇ ਨੇ, ਥੋੜ੍ਹੇ ਜਿਹੇ ਪੈਸੇ ਆ ਜਾਣ ਤਾਂ ਉਹਨੂੰ ਲੋਕ ਪਰਸਰਾਮ ਜੀ ਕਹਿਣ ਲੱਗ ਪੈਂਦੇ ਨੇ। ਬੰਦਾ ਉਹੀਓ ਹੁੰਦਾ। ਪਰਸੂ ਪਰਸਾ ਪਰਸਰਾਮ, ਥੋੜ੍ਹੀ ਮਾਇਆ ਆ ਜਾਏ ਪਰਸੂ ਤੋਂ ਪਰਸਾ ਬਣ ਜਾਂਦਾ, ਅਮੀਰ ਹੋ ਜਾਏ ਫਿਰ ਉਹਨੂੰ ਲੋਕ ਪਰਸੂ ਰਾਮ ਜੀ ਕਹਿਣ ਲੱਗ ਪੈਂਦੇ ਨੇ। ਇਹ ਤੁਸੀਂ ਗਾਥਾ ਸੁਣੀ ਹੋਣੀ ਹੈ। ਕੋਈ ਸ਼ਾਹੂਕਾਰ ਬੰਦਾ ਤੁਰਿਆ ਜਾਵੇ, ਜਦੋਂ ਬਾਜ਼ਾਰ 'ਚ ਜਾਵੇ ਉਹਨੂੰ ਲੋਕ ਕਹਿਣ ਸੇਠ ਜੀ ਰਾਮ ਰਾਮ ਜੀ, ਸੇਠ ਜੀ ਰਾਮ ਰਾਮ ਜੀ। ਕਹਿੰਦਾ ਕੋਈ ਨਹੀਂ ਕਹਿ ਦਾਂਗਾ ਜੀ। ਉਹਨਾਂ ਕਹੇ ਇਹ ਬੰਦਾ ਬੜਾ ਖਰਾਬ ਹੈ ਵੀ ਇਹ ਰਾਮ ਰਾਮ ਅਸੀਂ ਇਹਨੂੰ ਬੁਲਾਉਂਦੇ ਹਾਂ, ਸਤਿ ਸ਼੍ਰੀ ਅਕਾਲ ਬੁਲਾਉਂਦੇ, ਕਹਿੰਦਾ ਕੋਈ ਨਹੀਂ ਕਹਿ ਦਾਂਗਾ, ਇਹਨੂੰ ਤਾਂ ਕਹਿੰਦੇ ਆ। ਫਿਰ ਕਿਸੇ ਨੇ ਉਹਨੂੰ ਪੁੱਛ ਲਿਆ, ਕਹਿੰਦਾ ਸੇਠ ਜੀ ਤੁਹਾਨੂੰ ਤਾਂ ਲੋਕ ਬੁਲਾਉਂਦੇ ਨੇ, ਤੁਸੀਂ ਕਹਿੰਦਾ ਕੋਈ ਨਹੀਂ ਮੈਂ ਕਹਿ ਦਾਂਗਾ। ਕਿਹਨੂੰ ਕਹਿ ਦੋਗੇ ਤੁਸੀਂ ਰਾਮ ਰਾਮ, ਤੁਹਾਨੂੰ ਤਾਂ ਲੋਕ ਕਹਿ ਰਹੇ ਨੇ। ਉਹ ਕਹਿੰਦਾ ਉਹ ਮੈਨੂੰ ਨਹੀਂ ਕਹਿ ਰਹੇ, ਮੈਂ ਕਹਿੰਦਾ ਕਹਿ ਦਾਂਗਾ ਰਾਮ ਰਾਮ ਜਿਹੜਾ ਤੁਸੀਂ ਮੈਨੂੰ ਕਹਿ ਰਹੇ ਹੋ, ਕਹਿ ਦਾਂਗਾ ਸਤਿ ਸ੍ਰੀ ਅਕਾਲ ਜਿਹੜੀ ਤੁਸੀਂ ਮੈਨੂੰ ਕਹਿ ਰਹੇ ਹੋ, ਉਹ ਮੈਨੂੰ ਨਹੀਂ ਕਹਿ ਰਹੇ, ਮੇਰੀ ਤਿਜੋਰੀ ਵਿੱਚ ਪਈ ਹੋਈ ਮਾਇਆ ਨੂੰ ਲੋਕ ਰਾਮ ਰਾਮ ਕਹਿ ਰਹੇ ਨੇ। ਜਿੱਦਣ ਮਾਇਆ ਨਹੀਂ ਸੀ ਕੋਈ ਨਹੀਂ ਸੀ ਬੁਲਾਉਂਦਾ, ਇਸ ਲਈ ਮੈਂ ਮਾਇਆ ਨੂੰ ਕਹਿੰਦਾ ਕਹਿ ਦਾਂਗਾ ਜਾ ਕੇ ਘਰ ਜਾਂਦਾ ਮਾਇਆ ਨੂੰ ਕਹਿ ਵੀ ਤੈਨੂੰ ਲੋਕਾਂ ਨੇ ਰਾਮ ਰਾਮ ਕਿਹਾ, ਤੇਰੇ ਕਰਕੇ ਲੋਕ ਸਤਿਕਾਰ ਕਰਦੇ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਕੋਈ ਚਿੱਤ ਨਾ ਧਰੇ। ਪਰ ਇਹ ਦੁਨੀਆ ਦੀ ਗੱਲ ਹੈ, ਮੇਰੇ ਗੁਰੂ ਦੀਆਂ ਬਾਤਾਂ ਦੁਨੀਆ ਤੋਂ ਵੱਖਰੀਆਂ ਨੇ। ਇੱਥੇ ਜੇ ਗੁਰੂ ਆਦਰ ਦਿੰਦਾ ਗਰੀਬ ਨੂੰ ਦਿੰਦਾ।
Enjoy Smart Life, Smart Saving with L G ThinQ.
cento messaggi di Lazza.
Bellissimissima.
Ok.
Oh. Drama Queen, tocca a voi. Pronti, partenza, via!
Ce l'hai?
Cosa?
cinque cellulari. Bravissima!
Ora tocca alla prossima. Facciamo chiarezza, è il vostro turno.
Laccio. Rosso, relativo. No.
Rosso.
Rosso fuoco.
Rosso fuoco.
Rosso fuoco.
Mida. Drama Queen, facciamo chiarezza, la Music Battle si conclude in parità. Siete stati tutti bravissimi, per voi ho un reward speciale, i nuovi Ringo Caramel Twist. Ragazzi, è stato davvero fantastico trascorrere questa giornata tutti insieme. Noi vi salutiamo e ricordate che potrete ascoltare la vostra musica preferita con le cuffie dei ragazzi della redazione di Webbo insieme ai vostri amici e alle vostre amiche. Andate al link in bio per partecipare al nuovo concorso di Ringo e vincere due paia di cuffie J B L. Buona fortuna a tutti!
ਇੱਥੇ ਜੇ ਗੁਰੂ ਆਦਰ ਦਿੰਦਾ ਉਹ ਨੀਵਿਆਂ ਨੂੰ ਨਿਮਰਤਾ ਵਿੱਚ ਚੱਲਣ ਵਾਲੇ ਨੂੰ ਦਿੰਦਾ ਹੈ। ਗੁਰੂ ਨੂੰ ਇਹਦੇ ਨਾਲ ਕੋਈ ਵਾਸਤਾ ਨਹੀਂ ਕੋਈ ਰਾਜਾ ਆ ਜਾਏ। ਗੁਰੂ ਨੂੰ ਵਾਸਤਾ ਹੈ ਕੋਈ ਨਿਮਰਤਾ, ਪਿਆਰ, ਭਾਵਨਾ, ਸ਼ਰਧਾ, ਵਿਸ਼ਵਾਸ ਨਾਲ ਆਵੇ, ਗੁਰੂ ਉਹਨੂੰ ਮਾਣ ਦਿੰਦਾ ਹੈ। ਅੱਜ ਪਾਤਸ਼ਾਹ ਨੇ ਸਾਰਿਆਂ ਨੂੰ ਛੱਡ ਕੇ ਉਹ ਗਰੀਬ ਕਵੀ ਨੂੰ ਚੁਣਿਆ। ਉਹਨੂੰ ਕਹਿੰਦੇ ਜੀ ਤੁਹਾਡਾ ਨਾਮ ਕੀ ਹੈ? ਕਹਿੰਦਾ ਮਹਾਰਾਜ ਗਰੀਬਾਂ ਦਾ ਕਾਹਦਾ ਨਾਮ ਹੁੰਦਾ ਹੈ, ਗਰੀਬੀ 'ਚ ਤਾਂ ਨਾਮ ਵਿਗੜ ਜਾਂਦੇ, ਨਾਮ ਅਮੀਰਾਂ ਦਾ ਹੁੰਦਾ ਹੈ। ਪਾਤਸ਼ਾਹ ਹੱਸ ਪਏ, ਕਹਿੰਦੇ ਗੱਲ ਤਾਂ ਸਹੀ ਹੈ, ਪਰ ਭਾਈ ਫਿਰ ਵੀ ਤੇਰਾ ਕੋਈ ਨਾਮ ਮਾਂ ਪਿਓ ਨੇ ਰੱਖਿਆ ਹੋਣਾ। ਅਦਬ ਨਾਲ ਬੋਲਿਆ ਜੀ ਮੇਰਾ ਨਾਮ ਮਾਂ ਪਿਓ ਨੇ ਤਾਂ ਹੰਸਰਾਮ ਰੱਖਿਆ, ਪਰ ਪਾਤਸ਼ਾਹ ਕਦੇ ਮੈਂ ਸੁਣਿਆ ਹੀ ਨਹੀਂ ਕਿਸੇ ਨੇ ਹੰਸਰਾਮ ਮੈਨੂੰ ਕਿਹਾ ਹੋਵੇ, ਮੈਨੂੰ ਕਿਸੇ ਨੇ ਹੰਸਰਾਮ ਕਿਹਾ ਹੀ ਨਹੀਂ ਕਦੇ। ਲੋਕੀ ਹੰਸੂ ਕਹਿ ਕੇ ਬੁਲਾਉਂਦੇ ਨੇ, ਓਏ ਹੰਸੂ, ਓਏ ਹੰਸੂ, ਮੈਨੂੰ ਹੰਸੂ ਕਹਿੰਦੇ ਨੇ, ਕਦੇ ਕਿਸੇ ਨੇ ਹੰਸ ਰਾਮ ਕਿਹਾ ਨਹੀਂ। ਮਾਂ ਪਿਓ ਨੇ ਨਾਮ ਹੰਸ ਰਾਮ ਜ਼ਰੂਰ ਰੱਖਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਲਗੀਧਰ ਪਾਤਸ਼ਾਹ ਕਹਿੰਦੇ ਹੰਸ ਰਾਮ ਜੀ ਅੱਗੇ ਆਓ, ਫਿਰ ਕੋਈ ਕਵਿਤਾ ਸੁਣਾਓ। ਦੇਖੋ ਗੁਰੂ ਦਾ ਅਦਬ, ਕਵੀ ਹੰਸ ਰਾਮ ਜੀ ਅੱਗੇ ਆਓ, ਫਿਰ ਕੋਈ ਕਵਿਤਾ ਸੁਣਾਓ। ਕਵੀ ਹੰਸ ਰਾਮ ਜੀ ਕਹਿ ਕੇ ਬੁਲਾਇਆ। ਉਹ ਜਦੋਂ ਸੰਗਤ ਵਿੱਚ ਉੱਠ ਕੇ ਮੋਹਰੇ ਆਇਆ, ਅੱਖਾਂ ਭਰ ਕੇ ਰੋ ਪਿਆ, ਹੱਥ ਜੋੜ ਕੇ ਕਹਿੰਦਾ ਪਾਤਸ਼ਾਹ ਮੈਂ ਕੁਝ ਦੁਨਿਆਵੀ ਮੰਗ ਨਾਲ ਆਇਆ ਸੀ, ਪਰ ਅੱਜ ਤੁਸੀਂ ਮੈਨੂੰ ਇੰਨਾ ਅਦਬ ਦਿੱਤਾ, ਇੰਨਾ ਸਤਿਕਾਰ ਦਿੱਤਾ, ਮੈਨੂੰ ਕਦੇ ਕਿਸੇ ਨੇ ਹੰਸ ਰਾਮ ਨਹੀਂ ਕਿਹਾ, ਤੁਸੀਂ ਹੰਸ ਰਾਮ ਜੀ ਕਹਿ ਕੇ ਬੁਲਾ ਰਹੇ। ਪਾਤਸ਼ਾਹ ਨੇ ਫਿਰ ਦੁਹਰਾ ਕੇ ਕਿਹਾ, ਕਹਿੰਦੇ ਕਵੀ ਹੰਸ ਰਾਮ ਜੀ ਸੁਣਾਓ ਫਿਰ ਕੁਛ। ਉਹਨੇ ਇੱਕ ਰੁਬਾਈ ਸੁਣਾਈ। ਜਦੋਂ ਉਹਨੇ ਰੁਬਾਈ ਪੜ੍ਹ ਕੇ ਦੋਹਰਾ ਸੁਣਾਇਆ, ਮਹਾਰਾਜ ਖੁਸ਼ ਹੋਏ, ਕਹਿੰਦੇ ਹੋਰ ਸੁਣਾਓ। ਉਹਨੇ ਫਿਰ ਕਵਿਤ ਸੁਣਾਇਆ, ਕਹਿੰਦੇ ਹੋਰ ਸੁਣਾਓ। ਉਹਨੇ ਹੋਰ ਸੁਣਾਇਆ, ਕਹਿੰਦੇ ਹੋਰ ਕੋਈ ਆਉਂਦਾ? ਉਹਨੇ ਫਿਰ ਹੋਰ ਸੁਣਾਇਆ। ਅੱਜ ਮਹਾਰਾਜ ਉਹਦੇ ਕੋਲੋਂ ਇੱਕ ਘੰਟਾ ਸੁਣਦੇ ਰਹੇ, ਜਿੰਨੀਆਂ ਕਵਿਤਾਵਾਂ ਕਵਿਤ ਰੁਬਾਈਆਂ ਆਉਂਦੀਆਂ ਸੀ ਉਹਨੇ ਸੁਣਾਏ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਪ੍ਰਸੰਨ ਹੋਏ, ਖੁਸ਼ ਹੋ ਕੇ ਬੋਲੇ, ਕਹਿੰਦੇ ਬਈ ਖਜ਼ਾਨਚੀ ਨੂੰ ਸੱਦੋ।
ਖਜ਼ਾਨਚੀ ਬੁਲਾਇਆ। ਜਦੋਂ ਖਜ਼ਾਨਚੀ ਰਾਮਚੰਦ ਜੀ ਆਏ ਹਿਸਾਬ ਰੱਖਣ ਵਾਲੇ, ਕਹਿੰਦੇ ਖਜ਼ਾਨਚੀ ਜੀ ਖਜ਼ਾਨੇ ਵਿੱਚ ਵੇਖੋ ਖਾਂ ਮਾਇਆ ਕਿੰਨੀ ਕੁ ਪਈ ਹੈ, ਖਜ਼ਾਨੇ ਵਿੱਚ ਵੇਖੋ ਖਾਂ ਮਾਇਆ ਕਿੰਨੀ ਕੁ ਪਈ ਹੈ। ਖਜ਼ਾਨਚੀ ਨੇ ਹਿਸਾਬ ਲਾ ਕੇ ਕਿਹਾ ਜੀ ਅਠਾਰਾਂ ਹਜ਼ਾਰ ਰਜਤ ਪਣ ਸੋਨੇ ਦੀਆਂ ਮੋਹਰਾਂ ਪਈਆਂ ਨੇ ਅਠਾਰਾਂ ਹਜ਼ਾਰ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਖਜ਼ਾਨਾ ਖਾਲੀ ਕਰ ਦਿਓ, ਸਾਰੀਆਂ ਮੋਹਰਾਂ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਉਹਦੇ ਪੈਰ ਕੰਬ ਗਏ, ਹੱਥ ਜੁੜ ਗਏ, ਮਹਾਰਾਜ ਮਜ਼ਾਕ ਨਾ ਕਰੋ ਮੇਰੇ ਨਾਲ। ਪਾਤਸ਼ਾਹ ਕਹਿੰਦੇ ਭਾਈ ਇਹ ਮਜ਼ਾਕ ਨਹੀਂ ਹੈ, ਕਵੀ ਹੰਸ ਰਾਮ ਜੀ ਤੁਹਾਨੂੰ ਪੂਰਾ ਖਜ਼ਾਨਾ ਦੇਣਾ, ਅਸੀਂ ਤੁਹਾਨੂੰ ਰਾਜੇ ਬਣਾਉਣਾ, ਰਾਜੇ। ਸਾਧ ਸੰਗਤ ਜਦੋਂ ਥੈਲੀਆਂ ਭਰ ਕੇ ਮੋਹਰਾਂ ਦੀਆਂ ਲਿਆ ਕੇ ਰੱਖੀਆਂ ਨਾ ਮੋਹਰੇ, ਐਡੇ ਐਡੇ ਥੈਲੇ ਭਰ ਕੇ ਲਿਆ ਕੇ ਰੱਖ ਤੇ ਅਠਾਰਾਂ ਹਜ਼ਾਰ ਮੋਹਰਾਂ, ਉਹ ਵੇਖੇ ਮੈਂ ਖਜ਼ਾਨਾ ਲੈ ਕੇ ਕਿਵੇਂ ਜਾਵਾਂਗਾ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਬੋਲੇ, ਕਹਿੰਦੇ ਕਵੀ ਹੰਸ ਰਾਮ ਜੀ ਅਸੀਂ ਤੁਹਾਨੂੰ ਰਾਜੇ ਬਣਾਉਣਾ, ਰਾਜੇ। ਅਠਾਰਾਂ ਹਜ਼ਾਰ ਰਜਤਪਣ ਖਜ਼ਾਨਾ ਖਾਲੀ ਕਰਤਾ ਤੇ ਨਾਲ ਕਿਹਾ ਰਾਜੇ ਪੈਦਲ ਆਉਂਦੇ ਚੰਗੇ ਨਹੀਂ ਲੱਗਦੇ, ਰਾਜੇ ਤਾਂ ਹਾਥੀਆਂ ਤੇ ਆਉਂਦੇ ਸੋਭਾ ਪਾਉਂਦੇ ਨੇ। ਪਾਤਸ਼ਾਹ ਨੇ ਸਿੱਖ ਨੂੰ ਆਵਾਜ਼ ਦੇ ਕੇ ਕਿਹਾ, ਕਹਿੰਦੇ ਭਾਈ ਆਲਮ ਸਿੰਘ ਜੀ, ਕਹਿੰਦੇ ਮਹਾਰਾਜ ਹੁਕਮ। ਕਹਿੰਦੇ ਜਿਹੜਾ ਹਾਥੀ ਗਵਾਲੀਅਰ ਦੀ ਸੰਗਤ ਨੇ ਭੇਂਟ ਕੀਤਾ ਉਹ ਹਾਥੀ ਦੇ ਦਿਓ ਕਵੀ ਹੰਸ ਰਾਮ ਜੀ ਨੂੰ। ਜਦੋਂ ਕਦੇ ਆਇਆ ਕਰਨ ਹਾਥੀ ਤੇ ਆਇਆ ਕਰੋ, ਜਦੋਂ ਕਦੇ ਆਉਣਾ ਜਾਣਾ ਹਾਥੀ ਤੇ ਆਇਆ ਜਾਇਆ ਕਰੋ। ਹਾਥੀ ਵੀ ਦੇ ਦਿੱਤਾ। ਫਿਰ ਪਾਤਸ਼ਾਹ ਨੇ ਕਿਹਾ ਥੋੜੇ ਦਿਨ ਰਹੋ, ਜਦੋਂ ਜਾਓਗੇ ਇਹ ਖਜ਼ਾਨਾ ਸਿੱਖ ਤੁਹਾਡੇ ਨਾਲ ਲੈ ਕੇ ਜਾਣਗੇ। ਗਿਆਰਾਂ ਸਿੱਖਾਂ ਦੀ ਡਿਊਟੀ ਲਾਈ, ਘੋੜਿਆਂ ਤੇ ਖਜ਼ਾਨਾ ਲੱਦਿਆ, ਨਾਲ ਸਿੱਖਾਂ ਨੂੰ ਘੱਲਿਆ। ਕਹਿੰਦੇ ਜਿੰਨੀ ਦੇਰ ਕਵੀ ਹੰਸ ਰਾਮ ਜੀ ਦਾ ਘਰ ਨਹੀਂ ਸੋਹਣਾ ਬਣ ਜਾਂਦਾ ਉਨੀ ਦੇਰ ਵਾਪਸ ਨਾ ਆਇਓ, ਇਹ ਖਜ਼ਾਨਾ ਖਰਚੋ, ਇਹਦਾ ਘਰ ਬਣਾਓ, ਇਹਨੂੰ ਰਾਜਾ ਬਣਾਉਣਾ ਰਾਜਾ। ਹਾਥੀ ਤੇ ਪਾਲਕੀ ਲਾਈ। ਜਦੋਂ ਥੋੜੇ ਦਿਨਾਂ ਬਾਅਦ ਕਵੀ ਹੰਸ ਰਾਮ ਨੂੰ ਵਿਦਿਆ ਕਰਨ ਲੱਗੇ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਤੁਰੇ, ਕਹਿੰਦੇ ਚਲੋ ਜੀ ਤੁਹਾਨੂੰ ਹਾਥੀ ਤੇ ਬਿਠਾਈਏ, ਚਲੋ ਕਵੀ ਹੰਸ ਰਾਮ ਜੀ ਤੁਹਾਨੂੰ ਵਿਦਿਆ ਕਰੀਏ। ਪੰਜ ਛੇ ਦਿਨ ਉਹ ਸ਼੍ਰੀ ਅਨੰਦਪੁਰ ਸਾਹਿਬ ਰਿਹਾ। ਜਦੋਂ ਮਹਾਰਾਜ ਜੀ ਵਿਦਿਆ ਕਰਨ ਗਏ, ਉਹਨੂੰ ਕਵੀ ਹੰਸ ਰਾਮ ਜੀ ਨੂੰ ਹਾਥੀ ਤੇ ਬਹਿਣ ਦਾ ਮਹਾਰਾਜ ਨੇ ਇਸ਼ਾਰਾ ਕੀਤਾ। ਕਹਿੰਦੇ ਪਾਲਕੀ 'ਚ ਬੈਠੋ ਹਾਥੀ ਤੇ। ਸਿੱਖਾਂ ਨੂੰ ਕਿਹਾ ਘੋੜਿਆਂ ਤੇ ਖਜ਼ਾਨਾ ਲੱਦ ਲਿਆ? ਕਹਿੰਦੇ ਹਾਂ ਮਹਾਰਾਜ। ਕਹਿੰਦੇ ਅੱਗੇ ਅੱਗੇ ਨਗਾਰਾ ਬੰਨ ਲਓ, ਇਹਦੇ ਪਿੰਡ ਨਗਾਰਾ ਵਜਾ ਕੇ ਇਹਨੂੰ ਛੱਡ ਕੇ ਆਓ, ਇਹਦਾ ਮਹਿਲ ਇਹਦੇ ਪਿੰਡ ਵਿੱਚ ਬਣਾ ਕੇ ਆਓ। ਲੋਕੀ ਵੇਖਣ ਕਵੀ ਹੰਸ ਰਾਮ ਜੀ ਦਾ ਘਰ ਸਭ ਤੋਂ ਸੋਹਣਾ ਹੋਣਾ ਚਾਹੀਦਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਦਿਆ ਕਰਨ ਲੱਗੇ, ਕਵੀ ਹੰਸ ਰਾਮ ਰੋਣ ਲੱਗ ਪਿਆ। ਪਾਤਸ਼ਾਹ ਕਹਿੰਦੇ ਰੋਂਦੇ ਕਿਉਂ?
ਹੰਸ ਰਾਮ ਦੇ ਹੰਝੂ ਪੂੰਝ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਰੋਈਦਾ ਨਹੀਂ। ਕਵੀ ਹੰਸ ਰਾਮ ਜੀ, ਰੋ ਕਿਉਂ ਰਹੇ ਹੋ? ਉਹਨੇ ਰੋਂਦਿਆਂ ਰੋਂਦਿਆਂ ਹੱਥ ਜੋੜ ਕੇ ਕਿਹਾ, ਮਹਾਰਾਜ ਮੈਂ ਕੁਝ ਮੰਗਣਾ ਸੀ ਤੁਹਾਡੇ ਤੋਂ, ਪਾਤਸ਼ਾਹ ਮੈਂ ਕੁਝ ਮੰਗਣਾ ਚਾਹੁੰਦਾ ਤੁਹਾਡੇ ਤੋਂ। ਜਿਹੜੇ ਈਰਖਾ ਕਰਨ ਵਾਲੇ ਨਾ, ਕਈ ਬੰਦੇ ਈਰਖਾ ਹੀ ਕਰਨ ਵਾਲੇ ਹੁੰਦੇ, ਇਹ ਹਰ ਥਾਂ ਤੇ ਮਿਲ ਜਾਂਦੇ। ਉਹਨਾਂ ਦੇ ਮਨ ਵਿੱਚ ਸੀ ਪਹਿਲੇ ਦਿਨ ਆਇਆ, ਇੰਨਾ ਖਜ਼ਾਨਾ ਦੇ ਦਿੱਤਾ, ਹਾਥੀ ਦੇ ਦਿੱਤੇ, ਇਹਨੂੰ ਮਹਾਰਾਜ ਨੇ ਅਮੀਰ ਬਣਾਤਾ। ਸਾਧ ਸੰਗਤ, ਉਹਨਾਂ ਦੇ ਮਨ 'ਚ ਈਰਖਾ ਸੀ। ਜਦੋਂ ਕਵੀ ਹੰਸ ਰਾਮ ਰੋ ਕੇ ਕਹਿੰਦਾ ਜੀ ਮੈਂ ਕੁਝ ਮੰਗਣਾ ਚਾਹੁੰਦਾ, ਤੇ ਉਹ ਬੰਦੇ ਪਤਾ ਕੀ ਬੋਲੇ? ਕਹਿੰਦੇ ਦੇਖਿਆ ਇੰਨਾ ਕੁਝ ਗੁਰੂ ਨੇ ਦੇ ਦਿੱਤਾ ਤਾਂ ਵੀ ਮੰਗਤਾ ਹੀ ਆ, ਗੁਰੂ ਨੇ ਰਾਜਾ ਬਣਾਤਾ ਤਾਂ ਵੀ ਮੰਗਤਾ ਹੀ ਰਿਹਾ, ਇੰਨਾ ਕੁਝ ਲੈ ਕੇ ਵੀ ਕਹਿੰਦਾ ਮੈਂ ਕੁਝ ਮੰਗਣਾ, ਇੰਨਾ ਕੁਝ ਲੈ ਕੇ ਕਹਿੰਦਾ ਮੈਂ ਕੁਝ ਮੰਗਣਾ ਸੀ। ਕਹਿੰਦੇ ਇੰਨਾ ਕੁਝ ਦੇ ਦਿੱਤਾ ਤਾਂ ਵੀ ਮੰਗਤਾ ਰਿਹਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਚ ਬੋਲੇ, ਮੋਢੇ ਤੇ ਹੱਥ ਧਰ ਕੇ ਕਹਿੰਦੇ ਕਵੀ ਹੰਸ ਰਾਮ ਜੀ ਮੰਗੋ ਕੀ ਚਾਹੀਦਾ,
Acqua di Gio, Giorgio Armani.
Non eravate i numeri uno.
Sì, ma per vendere e comprare casa.
Scaricala.
ਮੰਗੋ ਕੀ ਚਾਹੀਦਾ? ਜੋ ਕਵੀ ਹੰਸ ਰਾਮ ਜੀ ਨੇ ਮੰਗਿਆ, ਕਿਤੇ ਅਰਦਾਸ ਕਰਿਓ ਅਸੀਂ ਵੀ ਦਿਲੋਂ ਉਹ ਮੰਗ ਲਈਏ। ਅਸੀਂ ਅੱਜ ਤੱਕ ਨਹੀਂ ਉਹ ਚੀਜ਼ ਮੰਗੀ। ਪੁੱਤਰ ਧੀਆਂ ਦੇ ਸੁੱਖ ਮੰਗੇ ਨੇ, ਪੜ੍ਹ ਜਾਣ, ਬਾਹਰ ਚਲੇ ਜਾਣ, ਘਰ ਬਣ ਜਾਣ, ਕੋਠੀ ਬਣ ਜਾਏ, ਨਾਲ ਦੀ ਜ਼ਮੀਨ ਮਿਲਦੀ ਹੈ, ਪੈਲੀ ਦੋ ਕਿੱਲੇ ਉਹ ਵੀ ਮਿਲ ਜਾਏ, ਆਹ ਕੁਝ ਮੰਗਿਆ। ਜੋ ਕਵੀ ਹੰਸ ਰਾਮ ਜੀ ਨੇ ਰਾਜਾ ਬਣ ਕੇ ਮੰਗਿਆ, ਹਾਥੀ ਲੈ ਕੇ, ਖਜ਼ਾਨਾ ਲੈ ਕੇ, ਸਭ ਕੁਝ ਲੈ ਕੇ ਫਿਰ ਵੀ ਗੁਰੂ ਕੋਲੋਂ ਮੰਗਿਆ, ਉਹ ਸਾਨੂੰ ਸਾਰਿਆਂ ਨੂੰ ਮੰਗਣਾ ਚਾਹੀਦਾ। ਕਿਤੇ ਅਰਦਾਸ ਕਰਿਓ ਅੰਦਰੋਂ ਸਾਡੇ ਉਹ ਮੰਗ ਨਿਕਲੇ, ਅਸੀਂ ਵੀ ਮੰਗ ਸਕੀਏ। ਉਹਨੇ ਪਤਾ ਕੀ ਮੰਗਿਆ? ਕਹਿੰਦਾ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਂ ਕੁਝ ਮੰਗਣਾ ਸੀ। ਦਸਵੇਂ ਪਾਤਸ਼ਾਹ ਬੋਲੇ, ਕਹਿੰਦੇ ਮੰਗੋ ਕਵੀ ਹੰਸ ਰਾਮ ਜੀ ਕੀ ਚਾਹੀਦਾ? ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਆਪੇ ਹੀ ਦਿੱਤਾ। ਮੈਂ ਹਾਥੀ ਮੰਗਿਆ ਨਹੀਂ ਤੁਹਾਡੇ ਤੋਂ, ਮਹਾਰਾਜ ਤੁਸੀਂ ਆਪੇ ਹੀ ਦਿੱਤਾ। ਮੈਂ ਖਜ਼ਾਨਾ ਨਹੀਂ ਮੰਗਿਆ, ਮੈਂ ਹਾਥੀ ਨਹੀਂ ਮੰਗਿਆ, ਤੁਸੀਂ ਆਪੇ ਹੀ ਦਿੱਤਾ। ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੋ ਪਾਤਸ਼ਾਹ, ਕਿਰਪਾ ਕਰੋ ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਇਹ ਮੰਗ ਕੇ ਲੈਣਾ ਪੈਂਦਾ। ਸਾਧ ਸੰਗਤ, ਇਹ ਮੰਗ ਕੇ ਹੀ ਲੈਣਾ ਪੈਂਦਾ। ਆਪਾਂ ਨਹੀਂ ਮੰਗਾਂਗੇ, ਬਾਅਦ ਵਿੱਚ ਲੋਕੀ ਮਰਨ ਤੋਂ ਬਾਅਦ ਅਰਦਾਸਾਂ ਕਰਨਗੇ, ਚਰਨਾਂ ਕਮਲਾਂ 'ਚ ਨਿਵਾਸ ਦਿਓ, ਨਿਵਾਸ ਦਿਓ। ਉਹ ਪਤਾ ਨਹੀਂ ਕਿਸੇ ਨੇ ਦਿਲੋਂ ਅਰਦਾਸ ਕਰਨੀ ਵੀ ਹੈ ਕਿ ਨਹੀਂ ਕਰਨੀ। ਆਪਾਂ ਜਿਉਂਦਿਆਂ ਜੀ ਆਪਣੇ ਲਈ ਅਰਦਾਸ ਕਰੀਏ, ਮਹਾਰਾਜ ਚਰਨਾਂ 'ਚ ਥਾਂ ਦੇ ਦਿਓ। ਦਸਵੇਂ ਪਾਤਸ਼ਾਹ ਬੋਲੇ, ਜਦੋਂ ਕਵੀ ਹੰਸ ਰਾਮ ਜੀ ਨੇ ਕਿਹਾ, ਮਹਾਰਾਜ ਬਸ ਚਰਨਾਂ ਵਿੱਚ ਥਾਂ ਦੇ ਦਿਓ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਬੋਲੇ, ਕਹਿੰਦੇ ਸਾਧ ਸਾਧ, ਸ਼ਾਬਾਸ਼ ਸ਼ਾਬਾਸ਼ ਕਵੀ ਹੰਸ ਰਾਮ, ਤੂੰ ਜਿੱਤ ਗਿਆ, ਜਾ ਅਨੰਦਪੁਰ ਸਾਹਿਬ ਆਉਂਦਾ ਜਾਂਦਾ ਰਹੀਂ, ਤੈਨੂੰ ਗੁਰੂ ਨਾਨਕ ਦੇ ਚਰਨਾਂ 'ਚ ਥਾਂ ਮਿਲ ਜਾਏਗੀ। ਅਨੰਦਪੁਰ ਸਾਹਿਬ ਆਉਂਦਾ ਜਾਂਦਾ ਰਹੀਂ, ਤੈਨੂੰ ਗੁਰੂ ਨਾਨਕ ਦੇ ਚਰਨਾਂ 'ਚ ਥਾਂ ਮਿਲ ਜਾਏਗੀ। ਕਵੀ ਹੰਸ ਰਾਮ ਅਨੰਦਪੁਰ ਸਾਹਿਬ ਆਉਂਦਾ ਰਿਹਾ, ਬਵੰਜਾ ਕਵੀਆਂ ਵਿੱਚ ਉਹਦਾ ਨਾਮ ਪਾਤਸ਼ਾਹ ਨੇ ਦਰਜ ਕੀਤਾ। ਸਾਧ ਸੰਗਤ, ਇੱਕ ਵਕਤ ਆਇਆ ਉਹਨੂੰ ਪਾਤਸ਼ਾਹ ਨੇ ਚਰਨਾਂ 'ਚ ਥਾਂ ਦਿੱਤੀ। ਆਪਾਂ ਵੀ ਅਰਦਾਸ ਕਰੀਏ, ਪੁੱਤਰ ਧੀਆਂ, ਪੈਸਾ, ਵਿਦੇਸ਼, ਇੱਧਰ ਉੱਧਰ, ਜ਼ਮੀਨ ਜਾਇਦਾਦ, ਇਹ ਬਹੁਤ ਛੋਟੀਆਂ ਚੀਜ਼ਾਂ ਨੇ। ਸਿੱਖ ਨੇ ਇਹ ਜ਼ਰੂਰ ਮੰਗਣਾ, ਮਹਾਰਾਜ ਸਾਨੂੰ ਅਨੰਦਪੁਰ ਸਾਹਿਬ ਦੇ ਵਾਸੀ ਬਣਾ ਲਓ, ਸਾਨੂੰ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਦੇ ਦਿਓ, ਪਾਤਸ਼ਾਹ ਸਾਨੂੰ ਆਪਣੇ ਚਰਨਾਂ 'ਚ ਥਾਂ ਦਿਓ। ਇਹ ਜ਼ਰੂਰ ਮੰਗਣਾ ਚਾਹੀਦਾ। ਜਦੋਂ ਪਾਤਸ਼ਾਹ ਨੇ ਹਾਥੀ ਤੇ ਬਿਠਾਇਆ ਨਾ ਕਵੀ ਹੰਸ ਰਾਮ ਜੀ, ਹਜ਼ੂਰ ਨੇ ਕਿਹਾ ਜਾਓ ਚਰਨਾਂ 'ਚ ਥਾਂ ਵੀ ਮਿਲੇਗੀ। ਜਦੋਂ ਪਾਤਸ਼ਾਹ ਨੇ ਹਾਥੀ ਤੇ ਬਿਠਾ ਕੇ ਵਿਦਿਆ ਕੀਤਾ, ਤੁਰਨ ਲੱਗਿਆਂ ਮਨ 'ਚ ਭੋਰਾ ਮਾਣ ਨਹੀਂ ਆਇਆ। ਮੈਂ ਪੈਦਲ ਤੁਰ ਕੇ ਆਇਆ ਸੀ, ਟੁੱਟਾ ਜੋੜਾ ਸੀ, ਪੁਰਾਣੇ ਕੱਪੜੇ ਸੀ, ਅੱਜ ਅਠਾਰਾਂ ਹਜ਼ਾਰ ਰਜਤਪਣ ਸੋਨੇ ਦੀਆਂ ਮੋਹਰਾਂ ਖਜ਼ਾਨਾ ਮੇਰੇ ਕੋਲ ਹੈ, ਅੱਜ ਮੈਂ ਹਾਥੀ ਦੀ ਪਾਲਕੀ ਤੇ ਬੈਠਾ, ਇਹ ਚਿੱਤ ਵਿੱਚ ਮਾਣ ਨਹੀਂ ਆਇਆ। ਤੁਰਨ ਲੱਗਿਆਂ ਰੋਕ ਕੇ ਇੱਕੋ ਗੱਲ ਕਹੀ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡੇ ਤੋਂ ਬਗੈਰ ਇੰਨਾ ਪਿਆਰ ਕੋਈ ਵੀ ਨਹੀਂ ਕਰ ਸਕਦਾ। ਪਾਤਸ਼ਾਹ ਜਿੰਨਾ ਪਿਆਰ ਤੁਸੀਂ ਸਿੱਖਾਂ ਨੂੰ ਕਰਦੇ ਹੋ, ਇੰਨਾ ਪਿਆਰ ਦੁਨੀਆ 'ਚ ਕੋਈ ਨਹੀਂ ਕਿਸੇ ਨੂੰ ਕਰ ਸਕਦਾ। ਅੱਜ ਮਾਣ ਰੱਖ ਕੇ ਕਿਹਾ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੇ, ਜਾ ਕੀ ਛੋਤ ਜਗਤ ਕੋ ਲਾਗੈ ਤਾ ਪਰ ਤੂੰ ਹੀ ਢਰੈ, ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਇਹ ਗੁਰੂ ਦੀ ਵਡਿਆਈ ਹੈ ਸਾਧ ਸੰਗਤ। ਕਵੀ ਹੰਸ ਰਾਮ ਜੀ ਆਪਣੀ ਰਿਆਸਤ ਪਹੁੰਚੇ, ਨਗਾਰਾ ਵੱਜ ਰਿਹਾ ਹੈ, ਗਿਆਰਾਂ ਘੋੜਿਆਂ ਤੇ ਖਜ਼ਾਨਾ ਲੱਦਿਆ ਹੋਇਆ ਹੈ, ਸਿੱਖ ਗਏ ਨੇ ਉਹਦਾ ਮਹਿਲ ਘਰ ਬਣਾਉਣ। ਜਦੋਂ ਰਿਆਸਤ ਵਿੱਚ ਵੜੇ ਨਾ, ਜਿੱਥੋਂ ਰਿਆਸਤ ਕਟੌਚ ਸ਼ੁਰੂ ਹੋਈ ਕੈਲੂਰ ਤੋਂ ਅੱਗੇ, ਤਾਂ ਉਸ ਰਿਆਸਤ ਦਾ ਰਾਜਾ ਸ਼ਾਮਾਂ ਵੇਲੇ ਸ਼ਿਕਾਰ ਖੇਡ ਰਿਹਾ। ਉਹਨੇ ਵੇਖਿਆ ਨਗਾਰਾ ਵੱਜਦਾ, ਹਾਥੀ ਤੇ ਕੋਈ ਬੈਠਾ ਆ ਰਿਹਾ, ਘੋੜਿਆਂ ਤੇ ਬੰਦੇ ਆ ਰਹੇ ਨੇ, ਕਿਸੇ ਰਿਆਸਤ ਦਾ ਰਾਜਾ ਹੋਣਾ, ਤਾਈਓ ਤਾਂ ਹਾਥੀ ਤੇ ਬੈਠਾ, ਕਿਸੇ ਰਿਆਸਤ ਦਾ ਰਾਜਾ ਆ ਰਿਹਾ। ਕਿਰਪਾਲ ਚੰਦ ਕਟੋਚੀਆ ਕਟੋਚ ਰਿਆਸਤ ਦਾ ਰਾਜਾ ਕਿਰਪਾਲ ਚੰਦ ਮੋਹਰੇ ਹੋਇਆ। ਇਹਨੇ ਘੋੜੇ ਤੋਂ ਉਤਰ ਕੇ ਅਦਬ ਨਾਲ ਕਿਹਾ, ਕਿਸੀ ਰਿਆਸਤ ਕੇ ਰਾਜੇ ਹੋ ਆਪ? ਆਪਕੋ ਪਹਿਲੀ ਵਾਰ ਦੇਖਾ ਹੈ, ਕਿਸੀ ਰਿਆਸਤ ਕੇ ਰਾਜੇ ਹੋ? ਤੇ ਹਾਥੀ ਤੇ ਬੈਠੇ ਕਵੀ ਹੰਸਰਾਮ ਅੱਖਾਂ ਭਰ ਕੇ ਕਹਿੰਦਾ, ਮੈਂ ਕੋਈ ਰਾਜਾ ਰੂਜਾ ਨਹੀਂ ਹਾਂ, ਉਹਨੇ ਕਿਹਾ ਜੇ ਰਾਜਾ ਨਹੀਂ ਹਾਥੀ ਤੇ ਕਿਵੇਂ ਬੈਠਾ? ਜੇ ਰਾਜਾ ਨਹੀਂ ਆ ਘੋੜਿਆਂ ਦੀ ਫੌਜ ਸਿੱਖਾਂ ਦੀ ਨਾਲ ਕੌਣ ਹੈ? ਜੇ ਰਾਜਾ ਨਹੀਂ ਫਿਰ ਖਜ਼ਾਨਾ ਕਿਵੇਂ ਲੱਦਿਆ ਹੋਇਆ? ਜੇ ਰਾਜਾ ਨਹੀਂ ਤੇ ਹਾਥੀ ਤੇ ਪਾਲਕੀ ਵਿੱਚ ਕਿਵੇਂ ਬੈਠਾ? ਤਾਂ ਉਹ ਹੁਣ ਕਵੀ ਹੰਸ ਰਾਮ ਜੀ ਬੋਲੇ, ਕਹਿੰਦੇ ਮੈਂ ਕੋਈ ਰਾਜਾ ਰੂਜਾ ਨਹੀਂ, ਮੈਂ ਪਤਾ ਕੌਣ ਹੈ? ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਉਹ ਕਵੀ ਹੰਸ ਰਾਮ ਬੋਲਿਆ, ਕਹਿੰਦਾ ਗੁਰੂ ਗੋਬਿੰਦ ਕੇ ਮੰਗੇ ਕਵੀ ਰਾਜ ਚਲੇ ਜਾਤ ਹੈ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਇੱਕ ਛੋਟਾ ਜਿਹਾ ਕਵੀ ਜਾ ਰਿਹਾ, ਮੈਂ ਕੋਈ ਰਾਜਾ ਨਹੀਂ ਹਾਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਕਿਰਪਾਲ ਚੰਦ ਕਟੋਚੀਆ ਹੈਰਾਨ ਹੋ ਕੇ ਬੋਲਿਆ, ਉਹ ਜਿਹਦੇ ਘਰ ਦੇ ਮੰਗਤੇ ਹਾਥੀਆਂ ਤੇ ਆਉਂਦੇ ਨੇ ਉਹ ਦਾਤਾ ਕਿੰਨਾ ਵੱਡਾ ਹੋਏਗਾ। ਜਿਹਦੇ ਘਰ ਦੇ ਮੰਗਤਿਆਂ ਦੇ ਕੋਲ ਹਾਥੀ ਨੇ ਉਹ ਦਾਤਾ ਕਿੰਨਾ ਅਮੀਰ ਹੋਏਗਾ, ਦਾਤਾ ਕਿੰਨਾ ਵੱਡਾ ਹੋਏਗਾ। ਕਿਰਪਾਲ ਚੰਦ ਕਟੋਚੀਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਿਰ ਦਰਸ਼ਨ ਕਰਨ ਆਇਆ। ਉਹ ਵੱਖਰੀ ਗੱਲ, ਉਹ ਪਹਾੜੀ ਰਾਜਿਆਂ ਨਾਲ ਰਲ ਕੇ ਗੁਰੂ ਦਾ ਵਿਰੋਧੀ ਰਿਹਾ, ਪਰ ਸਾਧ ਸੰਗਤ ਆਹ ਕੁਝ ਵੇਖ ਕੇ ਕਿਰਪਾਲ ਚੰਦ ਕਟੋਚੀਏ ਨੇ ਵੀ ਸੀਸ ਝੁਕਾਇਆ। ਕਹਿਣ ਤੋਂ ਭਾਵ ਐਡੇ ਵੱਡੇ ਗੁਰੂ ਦਾ ਦਰ ਛੱਡ ਕੇ ਛੋਟੀਆਂ ਚੀਜ਼ਾਂ ਨਹੀਂ ਮੰਗਣੀਆਂ ਚਾਹੀਦੀਆਂ। ਜੋ ਕੁਝ ਮਿਲਿਆ ਉਹਦਾ ਸ਼ੁਕਰਾਨਾ ਕਰੀਏ। ਸਭ ਕੁਝ ਮੰਗਣ ਦੀ ਖੁੱਲ੍ਹ ਹੈ ਸਿੱਖ ਗੁਰੂ ਕੋਲੋਂ ਜੋ ਮਰਜ਼ੀ ਮੰਗੇ, ਪਰ ਨਾਲ ਇਹ ਜ਼ਰੂਰ ਕਵੇ ਪਾਤਸ਼ਾਹ ਆਪਣਾ ਨਾਮ ਦਿਓ। ਇਹ ਯਾਦ ਰੱਖਣਾ ਕਿ ਬਿਨ ਤੁਧ ਹੋਰ ਜੇ ਮੰਗਣਾ, ਪੜੋ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਜੋ ਮੰਗ ਰਹੇ ਉਹਦਾ ਦੂਜਾ ਪਾਸਾ ਦੁੱਖ ਹੈ। ਜੇ ਸੁੱਖ ਚਾਹੁੰਦੇ ਹੋ ਫਿਰ ਨਾਮ ਮੰਗਣਾ। ਪੜੋ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮਹਾਰਾਜ ਆਪਣਾ ਨਾਮ ਦਿਓ। ਇਹ ਅਰਦਾਸ ਰੋਜ਼ ਕਰਨੀ ਚਾਹੀਦੀ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ।